ਤੇ ਇਹੋ ਜਿਹਾ ਹੁੰਗਾਰਾ ਜਿਵੇਂ ਤੁਹਾਨੂੰ ਸਿੰਗਿੰਗ 'ਚ ਮਿਲਿਆ, ਤੁਹਾਨੂੰ ਲੱਗਦਾ ਹੈ ਰਾਜਨੀਤੀ ਦੇ ਵਿੱਚ ਵੀ ਤੁਹਾਨੂੰ ਮਿਲ ਰਿਹਾ?
ਬਹੁਤ ਅੱਛਾ ਰਿਸਪੌਂਸ ਦਿੱਲੀ ਤੋਂ ਵੀ ਮਿਲਿਆ। ਉਸ ਤੋਂ ਬਾਅਦ ਮੇਰੀ ਪਾਰਟੀ ਬਾ ਕਮਾਲ ਹੈ, ਇਹਦੇ 'ਚ ਮਿਹਨਤ ਕਰਦੇ ਰਹੋ। ਪਾਰਟੀ ਬੜੀ ਸਪੋਰਟਿੰਗ ਹੈ ਬੀਜੇਪੀ, ਸਪੈਸ਼ਲੀ ਜਿਹੜੇ ਆਪਣੇ ਗੋਡ ਫਾਦਰ ਕਹਿ ਲਓ, ਉਹਨਾਂ ਜਿਨ੍ਹਾਂ ਨੇ ਮੈਨੂੰ ਜੁਆਇਨ ਕਰਾਇਆ।
ਤੇ ਜ਼ਿੰਦਗੀ ਦੇ ਵਿੱਚ ਹਾਰ ਜਿੱਤ ਤਾਂ ਵੈਸੇ ਚੱਲਦੀ ਰਹਿੰਦੀ ਹੈ, ਜਿਵੇਂ ਕਿ ਤੁਸੀਂ ਆਪਣੀ ਸ਼ੁਰੂਆਤ ਜਲੰਧਰ ਤੋਂ ਕੀਤੀ, ਜਲੰਧਰ ਦੇ ਵਿੱਚ ਕਿਤੇ ਹਾਰ ਦਾ ਸਾਹਮਣਾ ਕਰਨਾ ਪਿਆ, ਉੱਥੇ ਹੀ ਦਿੱਲੀ ਦੇ ਵਿੱਚ ਤੁਸੀਂ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਤੇ ਹੁਣ ਤੁਹਾਨੂੰ ਪੰਜਾਬ 'ਚ ਭੇਜਿਆ ਗਿਆ।
ਪਾਰਟੀ ਨੂੰ ਔਰ ਮੇਰੇ ਲੀਡਰ ਨੂੰ, ਮੇਰੇ ਸਾਹਿਬ ਨੂੰ ਇਹ ਲੱਗਾ ਹੋਏਗਾ ਕਿ ਉੱਥੇ ਭੇਜੋ ਜਿੱਥੇ ਬਹੁਤ ਜ਼ਰਖੇਜ਼ ਧਰਤੀ ਹੈ, ਲੇਕਿਨ ਬੀਜ ਬੀਜਣ ਵਾਲਾ ਹੈ ਨਹੀਂ, ਮੁਹੱਬਤ ਦਾ ਬੀਜ ਬੀਜਣ ਵਾਲਾ ਹੈ।
ਤੇ ਕਦੇ ਸੋਚਿਆ ਸੀ ਕਿ ਸਿੰਗਿੰਗ ਜਦੋਂ ਤੁਸੀਂ ਕਰਦੇ ਸੀਗੇ, ਜਦੋਂ ਲੋਕਾਂ ਨੇ ਤੁਹਾਨੂੰ ਇੰਨਾ ਪਿਆਰ ਦਿੱਤਾ, ਪਦਮ ਸ਼੍ਰੀ ਤੁਸੀਂ ਹੈਗੇ ਹੋ, ਤੇ ਕਦੇ ਸੋਚਿਆ ਸੀ ਤੁਸੀਂ ਰਾਜਨੀਤੀ ਦੇ ਵਿੱਚ ਆਓਗੇ ਤੇ ਇੱਦਾਂ ਵੀ ਤੁਹਾਨੂੰ ਲੋਕਾਂ ਦੇ ਘਰਾਂ ਘਰ, ਜਿਵੇਂ ਕਿ ਇੱਕ ਸੁਪਰਸਟਾਰ ਹੁੰਦਾ ਨਾ, ਉਹਨੂੰ ਲੋਕੀ ਮਿਲਣ ਨੂੰ ਤਰਸਦੇ, ਤੁਸੀਂ ਹੁਣ ਲੋਕਾਂ ਦੇ ਵਿੱਚ ਜਾ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ, ਕਦੇ ਸੋਚਿਆ ਕਿ ਇਸ ਤਰ੍ਹਾਂ ਵੀ ਮੈਂ ਰਾਜਨੀਤੀ 'ਚ ਜਾ ਕੇ ਇਸ ਤਰ੍ਹਾਂ ਕਰਾਂਗਾ?
ਬੰਦਾ ਬੜਾ ਕੁਝ ਸੋਚਦਾ, ਬੜੀਆਂ ਪਲੈਨਿੰਗਸ ਕਰਦਾ ਆਪਣੀ ਜ਼ਿੰਦਗੀ ਨੂੰ। ਮੈਂ ਵੇਖਿਆ ਬੜੇ ਬੜੇ ਯਾਨੀ ਵੈਰੀ ਗੁੱਡ ਪਲੈਨਰ, 5-5 10-10 ਸਾਲ ਦਾ ਉਹਨਾਂ ਨੇ ਸਾਰਾ ਸ਼ੈਡਿਊਲ ਬਣਾਇਆ ਹੁੰਦਾ, ਲੇਕਿਨ ਇੱਕ ਦਿਨ ਵੀ ਤੁਹਾਡੀ ਮਰਜ਼ੀ ਮੁਤਾਬਕ ਨਹੀਂ ਚੱਲਦਾ। ਇਹਦਾ ਮਤਲਬ ਡੋਰ ਕਿਸੇ ਹੋਰ ਦੇ ਹੱਥ ਹੈ।
ਜਿਵੇਂ ਕਿ ਪੰਜ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀ, ਲੋਕ ਵੀ ਕਈ ਇੱਕ ਬਰਾਬਰ ਨਹੀਂ ਹੁੰਦੇ, ਕਈ ਸਪੋਰਟਿਵ ਹੁੰਦੇ, ਕਈ ਵਿਰੋਧੀ ਹੁੰਦੇ ਆ ਤੇ ਕਈ ਜਿਹੜੇ ਆ ਉਹ ਠੀਕ ਕਹਿਣ ਵਾਲੇ ਹੁੰਦੇ ਆ। ਤੇ ਜਦੋਂ ਤੁਹਾਨੂੰ ਸਪੋਰਟਿਵ ਮਿਲਦੇ ਆ ਉਦੋਂ ਤਾਂ ਚਲੋ ਬੰਦੇ ਨੂੰ ਵਧੀਆ ਲੱਗਦਾ, ਜਦੋਂ ਤੁਹਾਨੂੰ ਕਦੇ ਵਿਰੋਧੀ ਵੀ ਮਿਲ ਜਾਂਦੇ ਆ, ਤੁਸੀਂ ਉਹਨਾਂ ਨਾਲ ਕਿਵੇਂ ਟੈਕਲ ਕਰਦੇ ਹੋ, ਕਿਵੇਂ ਉਹਨਾਂ ਨੂੰ ਫੇਸ ਕਰਦੇ ਹੋ?
ਹਾਂ, ਹੁਣ ਸ਼ਾਂਤੀ ਹੋ ਗਈ, ਹੁਣ ਜਿੱਤ ਤੇ ਹਾਰ ਤੋਂ ਉੱਪਰ ਹੋ ਗਏ, ਬੇਇੱਜ਼ਤੀ ਤੇ ਪ੍ਰੇਜ਼ ਤੋਂ ਉੱਪਰ ਹੋ ਗਏ। ਕੋਈ ਬਹੁਤ ਮੇਰੀ ਸਿਫਤ ਕਰੀ ਜਾਏ, ਮੈਂ ਬਾਹਲਾ ਖੁਸ਼ ਨਹੀਂ ਹੁੰਦਾ। ਕੋਈ ਨਿੰਦਿਆ ਕਰੀ ਜਾਏ, ਮੈਂ ਕਹਿੰਦਾ ਭਲਾ ਹੋਵੇ ਭਲਾ।
ਸਤਿ ਸ਼੍ਰੀ ਅਕਾਲ ਜੀ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀਆ ਥੰਜਲ ਤੁਹਾਡੇ ਨਾਲ ਇਸ ਵੇਲੇ ਹਾਜ਼ਰ ਹਾਂ ਜੀ ਬਾਬਾ ਫਰੀਦ ਦੀ ਧਰਤੀ ਫਰੀਦਕੋਟ ਦੇ ਵਿੱਚ, ਤੇ ਜਿੱਥੋਂ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਉਮੀਦਵਾਰਾਂ ਦਾ ਐਲਾਨ ਹੋ ਚੁੱਕਾ ਹੈ, ਜਿਨ੍ਹਾਂ ਦੇ ਵਿੱਚੋਂ ਭਾਜਪਾ ਨੇ Hans Raj Hans ਜੀ ਨੂੰ ਟਿਕਟ ਦਿੱਤੀ ਹੈ ਤੇ ਜਿਹੜੇ ਕਿ ਇੱਥੇ ਜਿਹੜੇ ਚੋਣ ਲੜਨਗੇ, ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ।
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ ਤੁਹਾਡਾ।
ਤੇ ਜਿਵੇਂ ਕਿ ਤੁਹਾਨੂੰ ਪਾਰਟੀ ਨੇ ਏਡੀ ਵੱਡੀ ਰਿਸਪੌਂਸਿਬਿਲਟੀ ਦਿੱਤੀ ਹੈ, ਕਿਹੋ ਜਿਹਾ ਮਹਿਸੂਸ ਹੋ ਰਿਹਾ ਤੁਹਾਨੂੰ ਤੇ ਜਦੋਂ ਲੋਕਾਂ ਦੇ ਵਿੱਚ ਜਾਂਦੇ ਹੋ ਕਿੱਦਾਂ ਦਾ ਰਿਸਪੌਂਸ ਮਿਲਦਾ ਹੈ?
ਤੁਹਾਡੇ ਸਾਹਮਣੇ ਹੀ ਆ ਕਿ ਹਰ ਏਜ ਗਰੁੱਪ, ਛੋਟੇ ਛੋਟੇ ਬੱਚੇ, ਜਵਾਨ, ਬੇਟੀਆਂ, ਬੇਟੇ, ਬਜ਼ੁਰਗ, ਮਾਵਾਂ ਜਦੋਂ ਸਿਰ ਤੇ ਹੱਥ ਰੱਖਦੀਆਂ ਤਾਂ ਬਹੁਤ ਅੱਛਾ ਲੱਗ ਰਿਹਾ। It's good feeling.
ਜਿਵੇਂ ਕਿ ਤੁਸੀਂ ਸਿੰਗਿੰਗ ਦੇ ਵਿੱਚ ਰਹੇ ਹੋ ਤੇ ਬਹੁਤ ਪਿਆਰ ਲੋਕੀ ਤੁਹਾਨੂੰ ਕਰਦੇ ਆ, ਤੁਹਾਨੂੰ ਪਿਆਰ ਕਰਨ ਵਾਲੇ ਅੱਜ ਵੀ ਤੁਹਾਡੇ ਗੀਤ ਸੁਣਦੇ ਆ ਤੇ ਕਿਤੇ ਇਦਾਂ ਦਾ ਹੈ ਨਹੀਂ ਕਿ ਕੋਈ ਵੀ ਪ੍ਰੋਗਰਾਮ ਹੋਵੇ ਤੁਹਾਡਾ ਗੀਤ ਨਾ ਵੱਜਿਆ ਹੋਵੇ। ਜਦੋਂ ਕੋਈ ਦੁਖੀ ਹੁੰਦਾ ਉਦੋਂ ਕੋਈ ਸਿੱਲੀ ਸਿੱਲੀ ਆਉਂਦੀ ਹੈ ਆਵਾਜ਼ ਸੁਣ ਲੈਂਦਾ ਹੈ, ਸਿੱਲੀ ਸਿੱਲੀ ਆਉਂਦੀ ਹਵਾ ਸੁਣ ਲੈਂਦਾ, ਕੋਈ ਕੁਝ ਸੁਣ ਲੈਂਦਾ ਹੈ। ਤੇ ਇਹੋ ਜਿਹਾ ਹੁੰਗਾਰਾ ਜਿਵੇਂ ਤੁਹਾਨੂੰ ਸਿੰਗਿੰਗ 'ਚ ਮਿਲਿਆ, ਤੁਹਾਨੂੰ ਲੱਗਦਾ ਹੈ ਰਾਜਨੀਤੀ ਦੇ ਵਿੱਚ ਵੀ ਤੁਹਾਨੂੰ ਮਿਲ ਰਿਹਾ?
ਰਾਜਨੀਤੀ 'ਚ ਮੈਨੂੰ ਬਹੁਤ ਅੱਛਾ ਰਿਸਪੌਂਸ ਦਿੱਲੀ ਤੋਂ ਵੀ ਮਿਲਿਆ। ਉਸ ਤੋਂ ਬਾਅਦ ਮੇਰੀ ਪਾਰਟੀ ਬਾ ਕਮਾਲ ਹੈ, ਇਹਦੇ 'ਚ ਮਿਹਨਤ ਕਰਦੇ ਰਹੋ। ਪਾਰਟੀ ਬੜੀ ਸਪੋਰਟਿੰਗ ਹੈ ਬੀਜੇਪੀ, ਸਪੈਸ਼ਲੀ ਜਿਹੜੇ ਆਪਣੇ ਗੋਡ ਫਾਦਰ ਕਹਿ ਲਓ, ਉਹਨਾਂ ਜਿਨ੍ਹਾਂ ਨੇ ਮੈਨੂੰ ਜੁਆਇਨ ਕਰਾਇਆ, ਨਰਿੰਦਰ ਭਾਈ ਮੋਦੀ ਜੀ, ਇੰਟਰਨੈਸ਼ਨਲ ਪਰਸਨੈਲਿਟੀ, ਜੀਨੀਅਸ, ਯਾਨੀ ਇਸ ਟਾਈਮ ਤਾਂ ਇੱਕੋ ਹੀ ਬੰਦਾ ਸਾਡੇ ਕੋਲ, ਮਾਨਯ ਅਮਿਤ ਸ਼ਾਹ ਸਾਹਿਬ, ਸਾਡੇ ਉਹ ਸਟ੍ਰੈਟਜੀ ਦੇ ਬਾਦਸ਼ਾਹ ਨੇ, ਚਾਣਕਿਆ ਕਿਹਾ ਜਾਂਦਾ ਉਹਨਾਂ ਨੂੰ, ਔਰ ਰਾਸ਼ਟਰੀ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ, ਇਹਨਾਂ ਦੀ ਟੀਮ ਹੈ। ਇਹ ਜੇ ਕੋਈ ਬੰਦਾ ਕਾਰਕੁਨ ਪਾਰਟੀ ਦਾ ਮਿਹਨਤ ਕਰੇ ਤੇ ਉਹਨੂੰ ਜੋ ਡਿਜ਼ਰਵ ਕਰਦਾ ਹੋਵੇ ਉਹ ਤਕਰੀਬਨ ਉਹਨੂੰ ਮੁਹੱਈਆ ਕਰਦੇ ਨੇ, ਸਪੋਰਟ ਦਿੰਦੇ ਨੇ। ਇਹ ਬੜੀ ਵੱਡੀ ਗੱਲ ਹੈ।
ਤੇ ਜ਼ਿੰਦਗੀ ਦੇ ਵਿੱਚ ਹਾਰ ਜਿੱਤ ਤਾਂ ਵੈਸੇ ਚੱਲਦੀ ਰਹਿੰਦੀ ਹੈ। ਜਿਵੇਂ ਕਿ ਤੁਸੀਂ ਆਪਣੀ ਸ਼ੁਰੂਆਤ ਜਲੰਧਰ ਤੋਂ ਕੀਤੀ, ਜਲੰਧਰ ਦੇ ਵਿੱਚ ਕਿਤੇ ਹਾਰ ਦਾ ਸਾਹਮਣਾ ਕਰਨਾ ਪਿਆ, ਉੱਥੇ ਹੀ ਦਿੱਲੀ ਦੇ ਵਿੱਚ ਤੁਸੀਂ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਤੇ ਹੁਣ ਤੁਹਾਨੂੰ ਪੰਜਾਬ 'ਚ ਭੇਜਿਆ ਗਿਆ। ਤੇ ਤੁਸੀਂ ਉੱਥੇ ਕਿਹਾ ਨਹੀਂ ਕਿ ਜਦੋਂ ਤੁਹਾਡੀ ਟਿਕਟ ਕੱਟੀ ਗਈ ਕਿ ਬਈ ਕੀ ਗੱਲ ਹੋ ਗਈ, ਮੈਂ ਇੱਥੇ ਵਧੀਆ ਕੰਮ ਕੀਤੇ ਜਾਂ ਕਰਾਏ ਨਹੀਂ ਜਿਹੜਾ ਤੁਸੀਂ ਮੈਨੂੰ ਪੰਜਾਬ 'ਚ ਭੇਜ ਰਹੇ ਹੋ?
ਨਹੀਂ, ਟਿਕਟ ਕੱਟੀ ਨਹੀਂ, ਕੱਟੀ ਇਹ ਜਾਂਦੀ ਹੁੰਦੀ ਟਿਕਟ ਮਿਲੇ ਨਾ। ਉੱਥੇ ਸਾਰੇ ਹੀ ਚੇਂਜ ਕੀਤੇ ਆ, ਸਾਰੇ ਐਮਪੀ। ਇਹਨੂੰ ਕਹਿੰਦਾ ਸ਼ਿਫਟ ਕੀਤਾ ਗਿਆ। ਦੇਖਣਾ ਹੁੰਦਾ ਕਿ ਇਹ ਬੰਦਾ ਕਿੱਥੇ ਜਾ ਸਕਦਾ ਔਰ ਗੋਲ ਕਰ ਸਕਦਾ। ਔਰ ਪੰਜਾਬ ਦੀ ਹਾਲਤ ਬੜੀ ਖਸਤਾ ਹੈ, ਲੋਕਾਂ ਨੇ ਸਾਰੀਆਂ ਪਾਰਟੀਆਂ ਵੇਖ ਲਈਆਂ, ਪਰਖ ਲਈਆਂ, ਤੇ ਮੇਰੀ ਪਾਰਟੀ ਨੂੰ ਔਰ ਮੇਰੇ ਲੀਡਰ ਨੂੰ, ਮੇਰੇ ਸਾਹਿਬ ਨੂੰ ਇਹ ਲੱਗਾ ਹੋਏਗਾ ਕਿ ਉੱਥੇ ਭੇਜੋ ਜਿੱਥੇ ਬਹੁਤ ਜ਼ਰਖੇਜ਼ ਧਰਤੀ ਆ, ਲੇਕਿਨ ਬੀਜ ਬੀਜਣ ਵਾਲਾ ਹੈ ਨਹੀਂ, ਮੁਹੱਬਤ ਦਾ ਬੀਜ ਬੀਜਣ ਵਾਲਾ ਹੈ ਨਹੀਂ ਗਾ। ਤਾਂ ਉਹਨਾਂ ਨੇ ਫਿਰ ਮਾਲਵੇ ਦੀ ਧਰਤੀ ਜਿਹੜੀ ਕਨਸਟੀਚੁਐਂਸੀ ਉਹ ਮੇਰੀ ਪਸੰਦ ਹੀ ਇਸ ਕਰਕੇ ਹੈ ਕਿ ਸੂਫੀਆਂ, ਗੁਰੂਆਂ, ਪੀਰਾਂ ਦਾ ਇਹ ਸਾਰਾ ਏਰੀਆ ਹੈ। ਬਹੁਤ ਅੱਛਾ ਲੱਗ ਰਿਹਾ ਇੱਥੇ। ਫਿਰ ਕੱਟੀ ਜਾਣ ਦੀ ਤਕਲੀਫ ਤਾਂ ਤਾਂ ਹੁੰਦੀ ਨਾ ਜੇ ਵਿਹਲਾ ਹੀ ਬੰਦਾ ਹੋ ਜਾਏ। ਜੇ ਹੋਵੇ ਕਿ ਇੱਕ ਹੋਰ ਵੱਡਾ ਚੈਲੰਜ ਹੈ, ਹੋਰ ਵੱਡੀ ਗਰਾਊਂਡ ਹੈ, ਚੁਣੌਤੀ ਹੈ, ਉੱਥੇ ਉਸੇ ਖਿਡਾਰੀ ਨੂੰ ਭੇਜਿਆ ਜਾਂਦਾ ਜਿਹੜਾ ਲੜ ਸਕੇ।
ਤੇ ਕਦੇ ਸੋਚਿਆ ਸੀ ਕਿ ਸਿੰਗਿੰਗ ਜਦੋਂ ਤੁਸੀਂ ਕਰਦੇ ਸੀਗੇ, ਜਦੋਂ ਲੋਕਾਂ ਨੇ ਤੁਹਾਨੂੰ ਇੰਨਾ ਪਿਆਰ ਦਿੱਤਾ, ਪਦਮ ਸ਼੍ਰੀ ਤੁਸੀਂ ਹੈਗੇ ਹੋ, ਤੇ ਕਦੇ ਸੋਚਿਆ ਸੀ ਤੁਸੀਂ ਰਾਜਨੀਤੀ ਦੇ ਵਿੱਚ ਆਓਗੇ ਤੇ ਐਦਾਂ ਵੀ ਤੁਹਾਨੂੰ ਲੋਕਾਂ ਦੇ ਘਰਾਂ ਘਰ, ਜਿਵੇਂ ਕਿ ਇੱਕ ਸੁਪਰਸਟਾਰ ਹੁੰਦਾ ਨਾ, ਉਹਨੂੰ ਲੋਕੀ ਮਿਲਣ ਨੂੰ ਤਰਸਦੇ, ਤੁਸੀਂ ਹੁਣ ਲੋਕਾਂ ਦੇ ਵਿੱਚ ਜਾ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ, ਕਦੇ ਸੋਚਿਆ ਕਿ ਇਸ ਤਰ੍ਹਾਂ ਵੀ ਮੈਂ ਰਾਜਨੀਤੀ 'ਚ ਜਾ ਕੇ ਇਸ ਤਰ੍ਹਾਂ ਕਰਾਂਗਾ?
ਬੰਦੇ ਦੇ ਸੋਚਣ ਨਾਲ ਕੀ ਹੁੰਦਾ ਹੈ? ਬੰਦਾ ਬੜਾ ਕੁਝ ਸੋਚਦਾ, ਬੜੀਆਂ ਪਲੈਨਿੰਗਸ ਕਰਦਾ ਆਪਣੀ ਜ਼ਿੰਦਗੀ ਨੂੰ। ਮੈਂ ਵੇਖਿਆ ਬੜੇ ਬੜੇ ਯਾਨੀ ਵੈਰੀ ਗੁੱਡ ਪਲੈਨਰ, 5-5 10-10 ਸਾਲ ਦਾ ਉਹਨਾਂ ਨੇ ਸਾਰਾ ਸ਼ੈਡਿਊਲ ਬਣਾਇਆ ਹੁੰਦਾ, ਲੇਕਿਨ ਇੱਕ ਦਿਨ ਵੀ ਤੁਹਾਡੀ ਮਰਜ਼ੀ ਮੁਤਾਬਕ ਨਹੀਂ ਚੱਲਦਾ। ਇਹਦਾ ਮਤਲਬ ਡੋਰ ਕਿਸੇ ਹੋਰ ਦੇ ਹੱਥ ਹੈ। ਮੇਰੀ ਅਟਲ ਵਿਸ਼ਵਾਸ ਹੈ ਡੈਸਟਨੀ ਵਿੱਚ। ਜਦੋਂ ਬੰਦਾ ਅਜੇ ਜੰਮਿਆ ਵੀ ਨਹੀਂ ਹੁੰਦਾ, ਉਦੋਂ ਤੈਅ ਹੋ ਜਾਂਦਾ ਇਹਨੂੰ ਕਿਹੋ ਜਿਹਾ ਪਰਿਵਾਰ, ਕਿਹੋ ਜਿਹਾ ਮਾਂ ਬਾਪ, ਭੈਣ ਭਾਈ ਮਿਲਣਗੇ, ਇਹਦਾ ਸ਼ਕਲ ਕਿਹੋ ਜਿਹੀ ਹੋਏਗੀ, ਰੰਗ ਰੂਪ ਕਿਹੋ ਜਿਹਾ, ਵਾਲ ਤੱਕ ਗਿਣ ਕੇ ਲਾਏ ਜਾਂਦੇ ਆ, ਨੋਜ਼ ਕੈਸਾ ਹੋਏਗਾ, ਲਿਪਸ ਕੈਸਾ, ਇਹਦੀ ਜ਼ੁਬਾਨ ਕੈਸੀ ਹੋਏਗੀ, ਇਹਦਾ ਜ਼ਿਹਨ ਕੈਸਾ ਹੋਏਗਾ। ਇਸੇ ਤਰ੍ਹਾਂ ਇਹ ਜਦੋਂ ਸਰੀਰ ਇਹਦਾ ਡਿਵੈਲਪ ਹੋ ਗਿਆ ਤੇ ਇਸ ਸਰੀਰ ਤੋਂ ਕੀ ਕੀ ਕੰਮ ਲੈਣਾ, ਜਦੋਂ ਕੰਮ ਪੂਰਾ ਹੋ ਗਿਆ ਤੇ ਵਾਪਸ ਕਦੋਂ ਬੁਲਾਉਣਾ, ਇਹ ਸਾਰਾ ਕੁਝ ਤੈਅ ਆ। ਤੇ ਇਸ ਕਰਕੇ ਮੈਂ ਤਾਂ ਮਜ਼ਾ ਹੀ ਲੈਣਾ, ਤੇਰੀ ਇਹ ਵੀ ਮਿਹਰਬਾਨੀ, ਤੇਰੀ ਉਹ ਵੀ ਮਿਹਰਬਾਨੀ, ਆਨੰਦ ਚ ਰਹੀਦਾ।
ਤੇ ਹੁਣ ਜਿੱਦਾਂ ਤੁਸੀਂ ਬਾਬਾ ਫਰੀਦ ਦੀ ਧਰਤੀ ਤੋਂ ਲੜ ਰਹੇ ਹੋ, ਪਹਿਰਾਵਾ ਬਦਲ ਚੁੱਕਾ ਹੈ, ਤੁਸੀਂ ਸੂਫੀ ਗਾਇਕ ਵੀ ਹੋ ਤੇ ਪੂਰੀ ਤਰ੍ਹਾਂ ਤੁਸੀਂ ਆਪਣਾ ਮਨ ਜਿਹੜਾ ਸ਼ਾਂਤੀ ਦੇ ਨਾਲ ਚੱਲ ਰਹੇ ਹੋ। ਜਿਵੇਂ ਕਿ ਪੰਜ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀ, ਲੋਕ ਵੀ ਕਈ ਇੱਕ ਬਰਾਬਰ ਨਹੀਂ ਹੁੰਦੇ, ਕਈ ਸਪੋਰਟਿਵ ਹੁੰਦੇ, ਕਈ ਵਿਰੋਧੀ ਹੁੰਦੇ ਆ ਤੇ ਕਈ ਜਿਹੜੇ ਆ ਉਹ ਠੀਕ ਕਹਿਣ ਵਾਲੇ ਹੁੰਦੇ ਆ। ਤੇ ਜਦੋਂ ਤੁਹਾਨੂੰ ਸਪੋਰਟਿਵ ਮਿਲਦੇ ਆ ਉਦੋਂ ਤਾਂ ਚਲੋ ਬੰਦੇ ਨੂੰ ਵਧੀਆ ਲੱਗਦਾ, ਜਦੋਂ ਤੁਹਾਨੂੰ ਕਦੇ ਵਿਰੋਧੀ ਵੀ ਮਿਲ ਜਾਂਦੇ ਆ, ਤੁਸੀਂ ਉਹਨਾਂ ਨਾਲ ਕਿਵੇਂ ਟੈਕਲ ਕਰਦੇ ਹੋ, ਕਿਵੇਂ ਉਹਨਾਂ ਨੂੰ ਫੇਸ ਕਰਦੇ ਹੋ?
ਪਹਿਰਾਵਾ ਤਾਂ ਮੇਰਾ ਇਹੀ ਹੈ ਸ਼ੁਰੂ ਤੋਂ ਹੀ। ਸਿੱਲੀ ਸਿੱਲੀ ਆਵਾਜ਼ 'ਚ ਵੀ ਆਹ ਬਲੈਕ ਪਾਇਆ ਸੀ ਮੈਂ ਤੇ 20-20 25 ਸਾਲ ਪੁਰਾਣੇ ਕੁੜਤੇ ਕੰਮ ਆ ਗਏ। ਇੱਦਾਂ ਦਾ ਹੀ ਆ, ਮੈਂ ਆਪਣਾ ਚੋਲਾ ਹੀ ਮੈਨੂੰ ਪਸੰਦ ਹੁੰਦੇ ਆ। ਤੇ ਤੁਸੀਂ ਦੇਖਿਓ ਪਾਰਲੀਮੈਂਟ 'ਚ ਵੀ ਆਪਣਾ ਮੈਂ ਕਈ ਵਾਰੀ ਇੱਦਾਂ ਹੀ ਬੰਨਿਆ ਹੁੰਦਾ ਦਸਤਾਰ, ਕਈ ਚੋਲਾ ਜਿਹਾ ਪਾ ਕੇ ਚੱਲ ਜਾਈਦਾ ਆਰਾਮ ਨਾਲ। ਕਦੀ ਕਦੀ ਓਕੇਜਨਲੀ ਮੈਂ ਸੂਟ ਸਾਟ ਪਾਉਂਦਾ ਸਾਂ, ਹੈਟ ਹੂਟ ਲੈਣ ਲੱਗ ਪਿਆ ਸੀ ਤੇ ਉਹ ਓਕੇਜਨ ਤੇ, ਉਹ ਹੁਣ ਵੀ ਕਰ ਲਿਆ ਕਰਾਂਗੇ। ਲੇਕਿਨ ਸਪੈਸ਼ਲੀ ਮੈਨੂੰ ਕੁਝ ਨਹੀਂ ਕਰਨਾ ਪਿਆ, ਡਰੈਸ ਅਪ ਨਹੀਂ ਹੋਣਾ ਪਿਆ। ਮੈਂ ਇਦਾਂ ਦਾ ਹੀ ਸੀ ਜਦੋਂ ਦਾ ਜੰਮਿਆ, ਉਹੋ ਹੀ ਕੱਪੜੇ, ਉਹੋ ਜਿਹੀ ਬੋਲੀ, ਉਹੋ ਜਿਹਾ ਹੀ ਸਾਰਾ ਜ਼ਿਹਨ। ਹਾਂ, ਹੁਣ ਸ਼ਾਂਤੀ ਹੋ ਗਈ, ਹੁਣ ਜਿੱਤ ਤੇ ਹਾਰ ਤੋਂ ਉੱਪਰ ਹੋ ਗਏ, ਬੇਇੱਜ਼ਤੀ ਤੇ ਪ੍ਰੇਜ਼ ਤੋਂ ਉੱਪਰ ਹੋ ਗਏ। ਕੋਈ ਬਹੁਤ ਮੇਰੀ ਸਿਫਤ ਕਰੀ ਜਾਏ, ਮੈਂ ਬਾਹਲਾ ਖੁਸ਼ ਨਹੀਂ ਹੁੰਦਾ। ਕੋਈ ਨਿੰਦਿਆ ਕਰੀ ਜਾਏ, ਮੈਂ ਕਹਿੰਦਾ ਭਲਾ ਹੋਵੇ, ਭਲਾ ਹੋਵੇ। ਲੋਕੀ ਹੈਰਾਨ ਹੈ ਕਿ ਤੈਨੂੰ ਗੁੱਸਾ ਨਹੀਂ ਆਉਂਦਾ?
ਕਿਉਂਕਿ ਅਸੀਂ ਦੇਖਿਆ ਤੁਹਾਨੂੰ, ਤੁਸੀਂ ਬੜਾ ਮਤਲਬ ਜੇ ਕੋਈ ਵਿਰੋਧ ਵੀ ਕਰ ਰਿਹਾ, ਤੁਸੀਂ ਸ਼ਾਂਤ ਬੈਠੇ ਹੋ।
ਨਹੀਂ, ਮੈਨੂੰ ਫਿਰ ਡਰ ਸਮਝ ਆ ਗਈ ਨਾ, ਮੇਰੇ ਸੋਹਣੇ ਦੇ ਬਣਾਏ ਹੋਏ ਆ, ਜਿਹਨੂੰ ਤੁਸੀਂ ਮੰਨਦੇ ਆ ਉਹਦੀ ਕ੍ਰੀਏਸ਼ਨ ਹੈ ਨਾ, ਓਪਰਾ ਤਾਂ ਕੋਈ ਹੈ ਹੀ ਨਹੀਂ ਦੁਨੀਆ ਵਿੱਚ। ਤੇ ਜੇ ਕੋਈ ਗੁੱਸੇ ਵਿੱਚ ਹੈ ਬੰਦਾ ਤੇ ਉਹਨੂੰ ਸਮਝੋ, ਉਹ ਇੱਕ ਦਿਨ ਗੁੱਸਾ ਸ਼ਾਂਤ ਹੋ ਜਾਏਗਾ, ਫਿਰ ਉਹਨੇ ਜੱਫੀ ਪਾ ਲੈਣੀ ਹੈ। That's it. ਮੈਨੂੰ ਤਾਂ ਪਤਾ ਹੈ ਜੇ ਉਮਰ ਦੇ ਹਿਸਾਬ ਨਾਲ ਇਹ ਚੀਜ਼ਾਂ ਸਮਝ ਆਉਂਦੀਆਂ। ਪਹਿਲਾਂ ਨਿੱਕੀ ਨਿੱਕੀ ਚੀਜ਼ ਰਿਐਕਟ ਹੁੰਦੀ ਕਰਦੀ ਹੈ। ਜਦੋਂ ਪਹਿਲੀ ਵਾਰੀ ਮੈਂ ਹਾਰਿਆ, ਮੈਨੂੰ ਲੱਗਦਾ ਸੀ ਕਿਉਂ ਹਾਰਿਆ ਮੈਂ। ਫਿਰ ਰੱਬ ਨੇ ਕਿਹਾ ਤੂੰ ਕੀ ਹੈ, ਕੁਛ ਵੀ ਮੈਂ ਕਰ ਸਕਦਾ, ਮੇਰੀ ਮਰਜ਼ੀ ਹੈ, ਇਹ ਮੇਰੀ ਮਰਜ਼ੀ ਹੈ। ਫਿਰ ਦੇਖ ਲਓ ਜਿੱਤੇ ਕੈਸੇ, ਫਿਰ ਹੁਣ ਇੱਥੇ ਆਏ ਹਾਂ। ਇਹ this is colours of different life and destiny.
ਮੁਕਾਬਲਾ ਤੁਸੀਂ ਕਿਵੇਂ ਦੇਖਦੇ ਹੋ? ਬਾਕੀ ਕੈਂਡੀਡੇਟਸ ਨਾਲ ਤੁਹਾਡਾ ਮੁਕਾਬਲਾ ਹੈ ਤੇ ਕਿਵੇਂ ਦੇਖਦੇ ਹੋ? ਕਿਉਂਕਿ ਚੋਣ ਲੜਦੇ ਪਏ ਹੋ, ਹੁਣ ਲੜਨੀ ਹੈ, ਲੋਕਾਂ ਦੇ ਵਿੱਚ ਜਾਣਾ ਹੈ, ਕਿਤੇ ਨਾ ਕਿਤੇ ਤੁਹਾਡੇ ਸਮਰਥਕ ਵੀ ਬਹੁਤ ਨੇ ਤੇ ਉਹਨਾਂ ਦੇ ਵੀ ਸਮਰਥਕ ਬਹੁਤ ਨੇ, ਤੇ ਕਿਵੇਂ ਦੇਖਦੇ ਹੋ ਇਹ ਸਭ ਚੀਜ਼ਾਂ?
ਮੈਂ ਜਦੋਂ ਟੀਵੀ ਤੇ ਡਿਬੇਟਸ ਸੁਣਦਾ ਪੋਲੀਟੀਸ਼ੀਅਨਸ ਦੀ ਜਾਂ ਮੁਕਾਬਲੇ ਵਿੱਚ ਦੇਖਦਾ, ਇੱਕ ਦੂਜੇ ਤੇ ਇਲਜ਼ਾਮ ਕੋਈ ਲਾਉਂਦੇ ਆ ਔਰ ਬੜੀ ਭੱਦੀ ਸ਼ਬਦਾਵਲੀ ਯੂਜ਼ ਕਰਦੇ ਆ, ਉਦੋਂ ਹੀ ਮੈਂ ਇਹ ਸੋਚਿਆ ਸੀ ਕਿ ਜੇ ਮੈਨੂੰ ਮੌਕਾ ਮਿਲਿਆ ਮੈਂ ਕਦੀ ਇੱਦਾਂ ਦਾ ਨਹੀਂ ਬੋਲਣਾ, ਸਭਿਅਕ ਬੋਲਣਾ, ਪਤਾ ਲੱਗੇ ਕਿ ਗੁਰੂ ਵਾਲਾ ਹੈ, ਇਹਨੂੰ ਕੋਈ ਜਿਹੜਾ ਕੰਟਰੋਲ ਕਰਨ ਵਾਲਾ ਉਹ ਪੂਰਨ ਗੁਰੂ ਆ।
ਜੀ ਜੀ
ਤੇ ਬੇਗੁਰੇ ਬੋਲਦੇ ਹੁੰਦੇ ਆ ਇਸ ਤਰ੍ਹਾਂ ਦੀਆਂ ਜ਼ਬਾਨਾਂ। ਸੋ ਇਸ ਕਰਕੇ ਮੈਂ ਕਦੀ ਵੀ ਇਹ ਸੋਚ ਕੇ ਕਿ ਮੇਰੇ ਮੁਕਾਬਲੇ ਤੇ ਕੌਣ ਹੈ, ਉਹਨੂੰ ਇਸ ਤਰ੍ਹਾਂ ਕਿਵੇਂ ਚਿੱਤ ਕਰਨਾ, ਇਹਦੇ ਲਈ ਲੋਕ ਕਈ ਅਡੰਬਰ ਰਚਦੇ ਆ। ਮੈਂ ਤਾਂ ਆਪਣੀ ਪਾਰਟੀ ਦਾ ਦੱਸਾਂਗਾ, ਮੇਰੀ ਪਾਰਟੀ ਕਿਹੋ ਜਿਹੀ, ਮੇਰਾ ਲੀਡਰ ਕਿਹੋ ਜਿਹਾ, ਅਗਰ ਮੈਂ ਜਿੱਤ ਜਾਂਦਾ ਤੇ ਮੈਂ ਕੀ ਕਰਨ ਦੇ ਸਕਸ਼ਮ ਹਾਂ, ਸਮਰੱਥ ਹਾਂ, ਉਹ ਦੱਸਣਾ ਚਾਹੀਦਾ, ਬਨਿਸਬਤ ਇਹਦੇ ਕਿ ਮੈਂ ਆਪਣਾ ਜਿਹੜਾ ਮੇਰੇ ਸਾਹਮਣੇ ਖੜ੍ਹੇ ਲੋਕ ਉਹਨਾਂ ਦੇ ਬਾਰੇ ਐਵੇਂ ਬੋਲੀ ਜਾਵਾਂ ਅਵਾ ਤਵਾ। ਮੈਨੂੰ ਤਾਂ ਬਹੁਤ ਚੰਗੇ ਲੱਗਦੇ, ਮੈਂ ਫੋਨ ਫਾਨ ਵੀ ਕਰ ਲੈਂਦਾ। ਹਾਂ, ਥੱਕੇ ਥੁੱਕੇ ਤਾਂ ਨਹੀਂ।
ਠੀਕ ਹੈ ਜੀ, ਮਤਲਬ ਕਿ ਤੁਹਾਡਾ ਪੋਜ਼ਿਟਿਵ ਰਿਸਪੌਂਸ ਆ ਸਾਰਿਆਂ ਦੇ ਵਾਸਤੇ, ਸਾਰੇ ਇੱਕੋ ਜਿਹੇ ਨੇ ਤੁਹਾਡੇ ਵਾਸਤੇ। ਤੇ ਜਿਵੇਂ ਕਿ ਹੁਣ ਤੁਸੀਂ ਜਿਵੇਂ ਸਿਆਸਤ ਦੇ ਵਿੱਚ ਤਾਂ ਆ ਗਏ ਹੋ, ਇਹ ਗਾਇਕੀ ਤੁਹਾਡਾ ਪੇਸ਼ਾ ਰਹਿ ਚੁੱਕੀ ਹੈ, ਹੁਣ ਵੀ ਤੁਸੀਂ ਗਾਉਂਦੇ ਹੋ, ਬੜਾ ਸੋਹਣਾ ਗਾਉਂਦੇ ਹੋ, ਤੇ ਹੁਣ ਥੋੜ੍ਹਾ ਸਾਨੂੰ ਵੀ ਗਾ ਕੇ ਸੁਣਾ ਦਿਓ, ਕਿਉਂਕਿ ਫਰੀਦਕੋਟ ਬਾਬਾ ਜੀ ਦੀ ਧਰਤੀ ਤੇ।
ਨਾਮ ਜਪ ਲੈ ਨਿਮਾਣੀਏ ਨੀ ਜਿੰਦੇ, ਔਖੇ ਵੇਲੇ ਕੰਮ ਆਏਗਾ।
ਨਾਮ ਜਪ ਲੈ, ਨਾਮ ਜਪ ਲੈ, ਨਾਮ ਜਪ ਲੈ ਨਿਮਾਣੀਏ ਨੀ ਜਿੰਦੇ, ਔਖੇ ਵੇਲੇ ਕੰਮ ਆਏਗਾ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦੁਰਵੇਸ। ਫਰੀਦਾ ਜੇ ਤੂੰ ਅਕਲ ਲਤੀਫ ਹੈ, ਤਾਂ ਕਾਲੇ ਲਿਖ ਨਾ ਲੇਖ, ਆਪਨੜੇ ਗਿਰਬਾਂ, ਆਪਨੜੇ ਗਿਰਬਾਂ ਮੈਂ ਸਿਰ ਨੀਵਾਂ ਕਰ ਦੇ। ਫਰੀਦਾ ਐਸਾ ਹੋਏ ਰਹੋ, ਫਰੀਦਾ ਐਸਾ ਹੋਏ ਰਹੋ, ਜੈਸੇ ਕੱਖ ਮਸੀਤ, ਪੈਰਾਂ ਹੇਠ ਲਤਾੜ ਦੇ, ਉਹ ਫਿਰ ਵੀ ਨਾ ਛਾੜੇ ਪ੍ਰੀਤ। ਫਰੀਦਾ ਤੁਰਿਆ ਤੁਰਿਆ ਜਾ, ਤੁਰਿਆ ਤੁਰਿਆ ਜਾ, ਫਰੀਦਾ ਤੁਰਿਆ ਤੁਰਿਆ ਜਾ, ਤੁਰਿਆ ਤੁਰਿਆ ਜਾ। ਜੇ ਕੋਈ ਮਿਲ ਜਾਏ ਰੱਬ ਦਾ ਬਖਸ਼ਿਆ, ਜੇ ਕੋਈ ਮਿਲ ਜਾਏ ਰੱਬ ਦਾ ਬਖਸ਼ਿਆ, ਤੂੰ ਵੀ ਬਖਸ਼ਿਆ ਜਾ, ਤੁਰਿਆ ਤੁਰਿਆ ਜਾ। ਬਸ ਠੀਕ ਹੈ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਤੇ ਬਸ ਆਖਰੀ ਸਵਾਲ, ਜਿਵੇਂ ਕਿ ਬਾਕੀ ਵੀ ਕਲਾਕਾਰ ਨੇ, ਸਾਰੇ ਜਾਣੇ ਕਹਿੰਦੇ ਜਦੋਂ ਕਲਾਕਾਰ ਆਉਂਦਾ ਉਹਨੂੰ ਕਲਾਕਾਰੀ ਦਾ ਜ਼ਿਆਦਾ ਪਤਾ ਹੁੰਦਾ, ਰਾਜਨੀਤੀ ਦਾ ਘੱਟ ਪਤਾ ਹੁੰਦਾ। ਲੀਡਰ ਤਾਂ ਉਹ ਆਵੇ ਜਿਹੜਾ ਸਾਡੀਆਂ ਮੁਸ਼ਕਲਾਂ ਸੁਣੇ, ਕਲਾਕਾਰ ਗਾਉਣੇ ਜਾਣਦੇ ਆ, ਲੋਕਾਂ ਨੂੰ ਸਾਂਭਣਾ ਨਹੀਂ ਜਾਣਦੇ। ਬਸ ਇੱਕ ਆਖਰੀ ਸਵਾਲ, ਇਹਦੇ ਬਾਰੇ ਤੁਹਾਡਾ ਕੀ ਵਿਚਾਰ?
ਹਾਂ, ਲੋਕ ਆਪਣੀ ਜਗ੍ਹਾ ਠੀਕ ਨੇ, ਪਰ ਮੈਂ ਸਿੱਖ ਲਿਆ ਹੈ ਹੁਣ। ਦਰਦ ਦਾ ਤਾਂ ਵੈਸੇ ਹੀ ਮੈਨੂੰ ਪਤਾ, ਦਰਦ ਦੀ ਸ਼ਿੱਦਤ, ਇੰਟੈਂਸਿਟੀ, ਡਿਗਰੀ, ਕਿਉਂਕਿ ਮੈਂ ਦਰਦਾਂ ਦੀ ਤਸਵੀਰ ਹਾਂ। ਮੈਂ ਭੁੱਖ ਦੀ ਪਰਿਭਾਸ਼ਾ ਨੂੰ ਡਿਫਾਈਨ ਜ਼ਿਆਦਾ ਕਰ ਸਕਦਾ। ਮੈਂ ਇੱਕ ਮਜ਼ਦੂਰ ਦਾ ਬੇਟਾ, ਮੈਨੂੰ ਪਤਾ ਕੀ ਪ੍ਰੋਬਲਮਸ ਨੇ। ਮੇਰੇ ਸਾਕ ਸਕੀਰੀਆਂ, ਦੋਸਤ ਮਿੱਤਰ ਫੈਕਟਰੀਆਂ 'ਚ ਕੰਮ ਕਰਦੇ ਸੀ, ਮੈਨੂੰ ਪਤਾ ਫੈਕਟਰੀ ਵਾਲੇ ਕੰਮ ਕਰਨ ਦੀ ਔਰ ਫੈਕਟਰੀਆਂ ਦੇ ਮਾਲਕਾਂ ਦੀਆਂ ਕੀ ਪ੍ਰੋਬਲਮਸ ਨੇ। ਮੈਂ ਖੇਤਾਂ 'ਚ ਰਿਹਾ, ਮੈਨੂੰ ਕਿਸਾਨ ਦਾ ਪਤਾ ਹੈ। ਇਸ ਕਰਕੇ ਪਰਵਾਹ ਨਾ ਕਰੋ, ਪਹਿਲਾਂ ਨਹੀਂ ਸੀ ਪਤਾ, ਹੁਣ ਮੈਨੂੰ ਪਤਾ ਹੈ। ਗਾਣੇ ਵੀ ਗਾਵਾਂਗੇ ਔਰ ਸਾਰੀਆਂ ਪ੍ਰੋਬਲਮਸ ਵੀ ਹੱਲ ਕਰਾਂਗੇ, ਸਾਰੇ ਮੁੱਦੇ, ਸਾਰੀਆਂ ਪ੍ਰੋਬਲਮ, ਸਾਰੇ ਮਸਲੇ ਹੱਲ ਕਰਾਂਗੇ ਮਾਲਕ ਦੀ ਦਇਆ ਨਾਲ।
ਬਹੁਤ ਬਹੁਤ ਧੰਨਵਾਦ। ਤਾਂ Hans Raj Hans ਜੀ ਦੇ ਨਾਲ ਗੱਲਬਾਤ ਹੋਈ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਮੈਂ ਜੇਕਰ ਲੋਕੀ ਉਹਨਾਂ ਨੂੰ ਜਿਤਾਉਂਦੇ ਨੇ ਤਾਂ ਸਾਰੇ ਮੁੱਦੇ ਵੀ ਹੱਲ ਹੋਣਗੇ ਤੇ ਆਪਣੇ ਪੇਸ਼ੇ ਦੇ ਨਾਲ ਨਾਲ ਜਿਹੜਾ ਹੈ ਜਿਵੇਂ ਕਿ ਗਾਉਂਦੇ ਨੇ, ਉਹ ਗਾਉਣ ਦੇ ਨਾਲ ਨਾਲ ਲੋਕਾਂ ਦੀ ਸੇਵਾ ਵੀ ਕਰਨਗੇ। ਤਾਂ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਸਾਨੂੰ ਨਾਲ ਨਾਲ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਜਾਂ ਪ੍ਰੋਗਰਾਮ ਚੰਗਾ ਲੱਗਾ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।